ਹੁਣ ਦੱਸੋ ਕਿਵੇਂ ਚੱਲਦਾ?
ਹੈਲੋ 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 ਹੈਲੋ।
ਲਿਸਟ ਬਾਈ ਲਾਈਵ ਕੇ ਸਾਹਮਣੇ ਪਰਚੀ ਨਿਕਾਲੀ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Hello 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 hello
ਹੁਣ ਲਾਈਵ ਦੱਸੋ ਸਹੀ ਚੱਲਦਾ ਬਾਈ?
hello. ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ, ਟਰੈਕਟਰ ਵਾਲਿਆਂ ਨੂੰ, ਕਿ ਟਾਈਆਂ ਦਾ ਮੈਚ ਸਟਾਰਟ ਹੈ ਜੀ। ਆਪਣੇ ਆਪਣੇ ਟਰੈਕਟਰ ਕੋਲੇ ਪਹੁੰਚੋ। ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਾਈਵ ਸ਼ੇਅਰ ਕਰ ਦਿਓ ਲੈ ਵੀ ਮਿੱਤਰੋ, ਹੁਣ ਟਾਈਆਂ ਪੈਣਗੀਆਂ ਲਾਈਵ ਦੇ ਸਾਹਮਣੇ।
ਹੈਲੋ।
ਉਹ ਜਿਹੜੇ ਰਹਿ ਗਏ ਕਿਹੜਾ ਪੰਜਾਹ ਟਰੈਕਟਰ ਦੇ ਕੱਢ ਲਓ ਯਾਰ।
ਮੇਰੇ ਵੀਰੋ, ਟਰੈਕਟਰ ਵਾਲਿਆਂ ਨੂੰ ਗੁਜ਼ਾਰਿਸ਼ ਹੈ ਵੀਰੇ, ਟਾਈਆਂ ਪੈਣ ਲੱਗੀਆਂ ਨੇ ਤੇ ਆ ਜਾਓ ਮੇਰਾ ਵੀਰ ਗਰਾਊਂਡ 'ਚ।
ਇੱਕ ਕਾਪੀ ਕਿੱਥੇ?
ਇੱਕ ਕਾਪੀ ਤੁਹਾਨੂੰ ਪਹੁੰਚਾਊਗੀ ਉੱਥੇ।
ਓਏ ਇੱਕ ਉਹ ਕਾਪੀ ਵੀ ਲੈ ਕੇ ਆਓ ਬਾਈ, ਜਿਹਤੇ ਐਂਟਰੀਆਂ ਕੱਟੀਆਂ ਨੇ, ਪੁਰਾਣੀ ਕਾਪੀ।
Jaggi randhawa pb thirteen ਬਾਈ YouTube ਤੇ।
ਮੈਂ ਕਹਣਾ ਕਿੱਥੇ ਉਹਨੂੰ ਵੀ ਲਿਆਓ ਕਿਤੇ ਬਾਈ, ਬੋਲ ਦੂਗੇ ਨਾਲੇ। ਉਹ ਪੁਰਾਣੀ ਪੁਰਾਣੀ ਐਂਟਰੀ ਵਾਲੀ ਕਾਪੀ ਕਿੱਥੇ ਹੈ?
ਆਇਓ Jaggi।
ਇਹਨੂੰ ਫੜਾਈ ਦੀ ਮੈਂ।
ਹਲੇ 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 ਹਲੇ।
Jaggi G G I double G ਪਾ ਲਓ।
ਕੋਲੇ ਪਹੁੰਚੋ। ਲਾਂਸਰ, ਮੇਰਾ ਵੀਰ ਲਾਂਸਰ।
ਆ ਬਾਹਰ ਗੱਡੀ ਖੜੀ ਹੈ, ਉਹ ਸਵਿਫਟ ਖੜੀ ਹੈ ਯਾਰ ਬਲੈਰੋ ਕੋਲੇ, ਉਹ ਚ ਪਈ ਹੈ ਕਾਪੀ ਐਂਟਰੀ ਵਾਲੀ। ਕੋਈ ਵੀ ਚੱਕ ਲਿਓ, ਇੱਕ ਪੇਜ ਲਾ ਲਓ ਫਿਰ। ਹਾਂ, ਫਿਰ ਛੱਡ ਲਾਂਗੇ। ਇਹ ਵੀ ਪੁਰਾ ਉਹ ਜਸਪ੍ਰੀਤ ਨੂੰ ਬੋਲਣਾ ਬੋਲੀ ਬਾਈ।
ਬਾਈ, ਹੁੱਕ ਕਿੱਥੇ ਲੱਗੋਗੇ ਯਾਰ?
ਖੜਿਆ ਵੀ ਨਹੀਂ ਜਾਂਦਾ
ਵੀਰੇ, ਹੁੱਕ ਕਿੱਥੇ ਆਪਣੀ ਆ?
ਸਵਿਫਟ ਗੱਡੀ ਆ, ਮੇਰਾ ਵੀਰ ਜਸਪ੍ਰੀਤ ਗੱਡੀ ਕੋਲੇ ਪਹੁੰਚ ਜਾਓ। ਗਰਾਊਂਡ 'ਚ ਗੱਡੀ ਖੜੀ ਆ ਸਵਿਫਟ।
ਇੱਕ ਜਗ੍ਹਾ ਕਰ ਲਓ ਸਾਰੀ ਸੈਟਿੰਗ ਦੀ, ਉੱਥੇ ਹੀ ਮਿਲਣਾ ਉਹ ਚੱਕ ਲੈ।
ਤੇ ਲਾਂਸਰ ਵੀਰ ਆ।
ਸਤਨਾਮ ਕੇ ਘਰੇ ਪੈਣੇ, ਉਹ ਵੀ ਲੈ ਕੇ ਨਹੀਂ ਆਇਆ ਕੋਈ ਚੱਕ ਕੇ। ਕੀ ਉੱਥੋਂ ਬਾਅਦ ਜੋ ਸਕੂਟਰੀ ਲੈ ਜਾਓ, ਆ ਲੈ ਜਾਓ ਨਿਆਮ ਵਾਲੀ ਜਾ ਭੱਜ।
ਉਰੋਂ ਜਾਲ ਖੋਲ ਲਓ ਇੱਕ।
ਸਹੀ ਹੈ।
ਹੈਂ, ਜਾਲ ਖੋਲ ਲਓ।
ਹੈ ਬਾਈ।
ਇੱਥੋਂ ਇੱਕ ਜਾਲ ਖੋਲ ਦਿੰਦੇ, ਪੂਰੀ ਪਿੱਚ ਦੀ ਕਰ ਲਓ।
ਪੂਰਾ ਇੱਥੇ ਵਧੀਆ ਆ ਜੂ ਫੱਟਾ।
ਉਰੇ ਉਰੇ ਯਾਰ ਟਰੈਕਟਰ ਨੀਵਾ ਹੋ ਜਾਊਗਾ ਉੱਥੇ, ਠੀਕ ਹੈ।
ਨਾ ਯਾਰ, ਉੱਥੇ ਹੀ ਕਰੋ।
ਨਹੀਂ ਨਹੀਂ, ਜੇ ਪਿੱਛੇ
ਇੱਥੇ ਐਡੀ ਦੂਰ ਆਇਆ ਕਰਾਂਗੇ, ਨਾਲੇ ਔਖਾ ਹੋ ਜਾਊਗਾ।
ਇੰਨੇ ਤੇ ਰੌਲਾ ਪੈਣਾ ਪਬਲਿਕ ਵੀ, ਉੱਥੇ ਸਹੀ ਰਹੂਗਾ, ਉੱਥੇ।
ਉੱਥੇ ਕਰਾਂਗੇ।
ਬਾਹਰੇ ਕਰ ਲਓ ਜਾਲ।
ਗਲੀ ਪਾ ਲਿਓ ਸਾਡਾ।
ਬਾਹਰੇ ਸੜਕ ਤੇ ਕਰ ਲਓ।
ਫਾਲਤੂ ਬੰਦੇ ਬਾਹਰ ਕੱਢਾਂਗੇ ਯਾਰ। ਇੱਕ ਮਿੰਟ।
ਉਹ ਸੜਕ ਤੇ।
ਟਰੈਕਟਰ 'ਚ ਬਾਈ ਇੱਕ ਕੋਈ ਝਾੜੂ ਨਹੀਂ ਲਾਉਣਾ ਆਪਾਂ।
ਉਹ ਸੜਕ ਜੀ ਤੇ ਹੋ ਜੂ। ਹੁੱਕਾ ਮਿਲਣਾ।
ਯਾਰ
ਨਾ, ਇੱਥੇ ਨਹੀਂ ਨਹੀਂ, ਉੱਥੇ ਫਿਰ ਰੋਡ ਹੈ।
ਉਹਨੂੰ ਫੜਾ ਕੇ ਗੋਰੇ ਨੂੰ।
ਗੋਰਾ।
ਉਹੀ ਆ ਯਾਰ ਬਾਈ, ਹੁਣ ਤੇ ਟਾਈਟ ਹੋ ਗਏ ਤਾਂ ਇਹੀ ਕੰਮ ਚੱਲੂਗਾ।
ਆ ਜਾ ਬਾਈ, ਇੱਥੇ ਖੜ ਜਾ ਮਲਕੀਤ।
ਜਿਹੜਾ ਨਾਲ ਆਊਗਾ ਉਹਨੂੰ ਕਹੋ ਵੀ ਨਾਲ ਦੇ ਨਾਲ ਬਾਹਰ ਜਾਓ ਬਈ ਯਾਰ।
ਲੋੜ ਹੀ ਨਹੀਂ ਕੋਈ ਕਰਾਉਣ ਦੀ।
ਉਹ ਰੌਲਾ ਨਹੀਂ।
ਨਾਲ ਹੀ ਟਰੈਕਟਰ ਵਾਲੇ ਧਿਆਨ ਨਾਲ ਸੁਣਨ ਬਈ।
ਬਈ ਹਰ ਇੱਕ ਗਰੁੱਪ ਦਾ ਇੱਕ ਇੱਕ ਬੰਦਾ ਬੁਲਾ ਦੇ ਟਰੈਕਟਰ ਵਾਲੇ, ਇੱਕ ਬੰਦਾ ਆਵੇ ਬਸ ਹਰ ਗਰੁੱਪ।
ਨਾਲ ਹੀ ਟਰੈਕਟਰਾਂ ਨੂੰ ਬੇਨਤੀ ਹੈ ਵੀ ਗਰੁੱਪ ਦਾ ਇੱਕ ਇੱਕ ਜਣਾ ਟਰੈਕਟਰ ਵਾਲਾ ਸਾਡੇ ਕੋਲ ਆ ਜਾਵੇ ਵੀ ਅਸੀਂ ਟਾਈਆਂ ਪਾਉਣ ਲੱਗੇ ਵੀਰੇ।
ਨਹੀਂ ਵੀ ਜਦੋਂ ਟਰੈਕਟਰ ਅੰਦਰ ਐਂਟਰ ਹੋਵੇ, ਉਦੋਂ ਇੱਕੋ ਜਣਾ ਆਵੇ ਟਰੈਕਟਰ ਦੇ ਨਾਲ।
ਹੁਣ ਵੀ ਇੱਕ ਚਾਹੀਦਾ, ਹੁਣ ਵੀ ਚਾਹੀਦਾ, ਹੁਣ ਵੀ ਚਾਹੀਦਾ।
ਟਾਈਆਂ ਪਾਉਣ ਲੱਗੇ ਜੀ, ਇੱਕ ਇੱਕ ਜਣਾ ਸਾਡੇ ਕੋਲੇ ਆ ਜਾਵੇ ਵੀ ਟਰੈਕਟਰ ਵਾਲਾ ਬਈ। ਜਦੋਂ ਟੋਚਨ ਸ਼ੁਰੂ ਹੋ ਗਏ ਬਈ, ਉਦੋਂ ਕੱਲੇ ਟਰੈਕਟਰ ਦੇ ਨਾਲ ਇੱਕ ਜਣਾ ਆ ਸਕਦਾ। ਜੇ ਦੋ ਹੋ ਗਏ, ਤਿੰਨ ਹੋ ਗਏ, ਫਿਰ ਉਹ ਟਰੈਕਟਰ ਕੱਟਿਆ ਜਾਊਗਾ। ਸਾਡੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਆ, ਧਿਆਨ ਨਾਲ ਸੁਣਨਾ ਟਰੈਕਟਰ ਵਾਲੇ ਬਈ। ਟਰੈਕਟਰ ਜਦੋਂ ਟਾਈਆਂ ਪਾ ਕੇ ਆਪਾਂ ਟਰੈਕਟਰ ਟੋਚਨ ਜਿਹੜੇ ਸ਼ੁਰੂ ਹੋ ਗਏ, ਉਸ ਤੋਂ ਬਾਅਦ ਇੱਕ ਜਣਾ ਹੀ ਨਾਲ ਆਉਣਾ ਟਰੈਕਟਰ ਦੇ, ਇਹ ਧਿਆਨ ਰੱਖਣਾ ਬਈ। ਇਹ ਪ੍ਰਬੰਧਕ ਕਮੇਟੀ ਨੂੰ ਬੇਨਤੀ ਆ। ਹੁਣ ਅਸੀਂ ਟਾਈਆਂ ਪਾਉਣ ਲੱਗੇ, ਇੱਕ ਜਣਾ ਆ ਜਾਣ ਬਈ।
ਪੁਰਾਣੀ ਐਂਟਰੀ ਵਾਲੀ ਕਾਪੀ ਚਾਹੀਦੀ।
ਮਲਕੀਤ ਵੀ ਸਾਡਾ ਛੇਤੀ ਸਹੀ ਹੋਵੇ, ਬਹੁਤ ਵਿਚਾਰਾ ਹੈ ਧੰਨ ਆ। ਹਾਂ, ਇੰਨੀ ਤਕਲੀਫ ਝੱਲੀ ਜਾਂਦਾ ਜਿਹੜਾ।
ਨੰਬਰ ਹੀ ਨਹੀਂ ਹੈਗੇ ਸਾਰੇ ਉਹਦੇ, ਨੰਬਰ ਟਰੈਕਟਰਾਂ ਦੇ ਨਾਮ ਤਾਂ ਸਾਰੇ ਉਹਦੇ ਤੇ ਨੇ।
ਓਏ ਦੂਜੀ
ਉਹ ਕਾਪੀ ਤਾਂ ਹਾਂ, ਸਹੀ ਗੱਲ ਹੈ।
ਉਹ ਦੂਜੀ ਕਾਪੀ ਤੇ ਨੇ ਨਾ ਉਹਦਾ ਟਰੈਕਟਰ ਦੇ।
ਹੈਲੋ।
ਓਏ ਇਹ ਤੇ ਤਾਂ ਥੋੜੇ ਜਿਹੇ।
ਲੈ ਵੀ ਟਾਈਆਂ ਪਾਉਣ ਲੱਗੇ ਟਰੈਕਟਰਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਇੱਕ ਇੱਕ ਪਲੇਅਰ ਆ ਜੇ, ਅਸੀਂ ਟਾਈਆਂ ਪਾਉਣ ਲੱਗੇ ਹਾਂ ਟਰੈਕਟਰ ਟੋਚਨਾਂ ਦੀਆਂ।
ਲਵੇ ਚਾਹੀਦਾ ਜੀ।
ਬਾਅਦ ਵਿੱਚ ਕੋਈ ਇਤਰਾਜ਼ ਨਾ ਕਰਿਓ ਵੀ ਸਾਨੂੰ ਬੁਲਾਇਆ ਨਹੀਂ ਸੀ।
ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਇੱਕ
ਸਿੱਧਾ ਪਰਚੇ ਨੰਬਰ ਲੋੜ।
ਬਾਈ ਆ ਜੇ, ਅਸੀਂ ਟਾਈਆਂ ਪਾਉਣ ਲੱਗੇ ਆ।
ਸਾਰਿਆਂ ਦੀ ਇਕੱਠੀ ਪਾਓ।
ਨਹੀਂ, ਪੰਜਾਹ ਦੇ ਚੱਕਣ ਦਾ ਕੀ ਕੰਮ ਆ? ਸਾਰੀ ਚੱਕ ਲੋ, ਮਿੰਟ ਪੰਜ ਹੀ ਲੱਗਣੇ ਆ ਯਾਰ। ਪੰਜਾਹ ਦਾ ਤਾਂ ਰੌਲਾ ਹੀ ਕੋਈ ਨਹੀਂ, ਸਾਰੀ ਚੱਕ ਲੋ, ਨਾਲੇ ਬੰਦਿਆਂ ਨੂੰ ਪਤਾ ਲੱਗ ਜੂਗਾ। ਸਾਰੀ ਪਰਚੀਆਂ ਚੱਕਣ 'ਚ ਕਿੰਨਾ ਟਾਈਮ ਲੱਗਦਾ?
ਤੇਰਾ ਇਕੱਠੀ ਕੰਮ ਨਿਬੇੜ।
ਜੱਗੀ ਬਾਈ, ਕਮੇਟੀ ਵਾਲਿਆਂ ਨੇ ਆ ਕੇ ਸੰਪਰਕ ਕਰਨਾ। ਗੱਗੀ ਬਾਈ, ਗੱਗੀ ਬਸਰਾ ਬਾਈ।
ਹਰਮਨ ਕਰੋ ਬਈ।
ਹਾਂ ਹਾਂ, ਅੰਦਰ ਆ ਮੈਂ।
ਮੈਂ ਇਹ ਗੱਲ ਇੱਧਰ ਲਾਡੀ ਲੈ
ਡਬਲ ਐਂਟਰੀ ਲਓ ਬਾਈ, ਜਿਹੜੇ ਸਵੇਰ ਆਏ।
ਹੈ ਜਗੇਸ਼
ਐਂਟਰੀ ਡਬਲ ਕਰ ਦੋ ਬਾਈ, ਜਿਹੜੇ ਸਵੇਰ ਆਏ ਨੇ ਉਹਨਾਂ ਤੋਂ ਡਬਲ ਐਂਟਰੀ ਲਓ।
ਕਿਉਂ ਅੜੀ ਮੈਂ ਤੇਰੀ ਗੱਲ ਸਹੀ ਹੈ, ਲਾਡੀ ਲੰਡਾ ਕਹਿੰਦਾ ਹੁੰਦਾ ਹੈ, ਕਹਿੰਦਾ ਇਹਨਾਂ ਪਿੱਛੇ ਬੋਲਣ ਦਾ ਜਮੀ ਫਾਇਦਾ ਨਹੀਂ, ਇੱਕ ਹੀ ਨਹੀਂ ਹੈਗਾ ਇਹਨਾਂ ਦਾ ਟਰੈਕਟਰ ਵਾਲਿਆਂ ਪਿੱਛੇ ਇੱਕ ਨਹੀਂ ਹੈਗਾ ਕਹਿੰਦਾ ਇਹਨਾਂ ਦਾ।
ਹਾਂ, ਪੰਪ
ਜਿਹੜੀ
ਇਹਨੂੰ ਮਿਊਟ ਕਰ, ਇਹਨੂੰ ਮਿਊਟ ਕਰ।
ਅਠੱਤਰ ਨੰਬਰ ਗੇਮ ਚੇਂਜਰ ਗੁਣਤਾਜ ਬਵੰਜਾ ਦਸ।
ਗੇਮ ਚੇਂਜਰ ਡੈਨੀ ਬਵੰਜਾ ਦਸ, ਆਓ ਵੀਰੇ। ਪਹਿਲੇ ਟਰੈਕਟਰ ਵਾਲੇ ਆ ਜਾਣ ਗਿੱਲੀ ਨੈਣ ਪੰਜਾਹ ਉਨਤਾਲੀ ਤੇ ਇਹ ਤਰੇਹਠ ਨੰਬਰ ਟਰੈਕਟਰ ਤੇ ਅਠਾਈ ਨੰਬਰ ਟਰੈਕਟਰ J D L C Brar ਬਵੰਜਾ ਦਸ।
ਪਰਚੇ ਕਿਹਦੇ ਕੋਲੇ ਬਾਈ ਕੋਲੇ? ਇੱਕ ਫੜੀ ਜਾਓ ਜੀ।
ਮੈਂ ਕਹਿੰਦਾ ਇਹੀ ਸੈੱਟ ਰਹਾਂਗੇ, ਤੰਗ ਹੋਵਾਂਗੇ ਰੋਟੀਆਂ।
ਪਤੀ ਨਹੀਂ ਲਗਾਈ, ਨਹੀਂ ਪਤਾ ਲੱਗਣੇ ਕੌਣ ਸੇ ਕੌਣ ਸਾ ਸਾਥ ਟਰੈਕਟਰ
ਬੋਲਦਾ ਨਹੀਂ ਹੈ, ਨੰਬਰ ਬੁਲਾ ਕੇ ਲਗਾ
ਦੇਖੀ
ਦੇਖੇ ਨੇ ਉਧਰ ਕਰਤਾ ਮੈਂ ਕੌਣ ਕੌਣ।
ਮੈਂ ਤਾਂ ਜੀਂਗਾ
ਤੀਸਰਾ ਮੁਕਾਬਲਾ ਸੌ ਨੰਬਰ ਟਰੈਕਟਰ ਬਾਜ J D L C ਬਵੰਜਾ ਦਸ,
mobile
ਤੇ ਉਸ ਤੋਂ ਬਾਅਦ ਛੱਬੀ ਨੰਬਰ ਹੈ, ਛੱਬੀ ਨੰਬਰ ਐਚ ਆਰ ਚੌਵੀ ਟੋਚਨ ਗਰੁੱਪ ਰਮਨ ਬਵੰਜਾ ਦਸ।
ਐਚ ਆਰ ਚੌਵੀ ਟੋਚਨ ਗਰੁੱਪ ਰਮਨ ਬਵੰਜਾ ਦਸ। ਇਹ ਛੱਬੀ ਨੰਬਰ ਟਰੈਕਟਰ, ਇਹ ਤੀਸਰਾ ਮੁਕਾਬਲਾ ਹੋਵੇਗਾ।
ਬਈ ਚਾਹ ਬੋਲਦੇ, ਚਾਹ ਰਹੀ ਯਾਰ, ਚਾਹ ਪੀਣੀ ਨਹੀਂ, ਚਾਹ ਪੀ ਲਓ।
ਜਿਨ੍ਹਾਂ ਨੇ ਚਾਹ ਪੀਣੀ ਹੈ ਚਾਹ ਪੀ ਸਕਦੇ, ਚਾਹ ਦਾ ਵੀ ਲੰਗਰ ਚੱਲ ਰਿਹਾ।
ਇੱਕ ਗੱਲ ਹੋਰ ਬਹੁਤ ਵਧੀਆ ਲੱਗੀ ਪ੍ਰਬੰਧਕ ਕਮੇਟੀ ਦੀ, ਟੋਚਨ ਵਾਲੇ ਕਹਿੰਦੇ ਵੀ ਲੰਗਰ ਦਾ ਹਰੇਕ ਥਾਂ ਦਾ ਜਿਹੜਾ ਇੱਥੇ ਨਜ਼ਾਰਾ ਖਾ ਕੇ ਆਇਆ ਨਾ, ਉਹ ਵੱਖਰਾ ਹੀ ਕੀਤਾ। ਬੱਬਨਪੁਰ ਢਾਣੀ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਆ। ਕਿਉਂ ਬਾਈ?
ਬਹੁਤ ਧੰਨਵਾਦ ਆ। ਲੱਸੀ, ਲੰਗਰ, ਚਾਹ। ਆ ਜਿਹੜੇ ਜਾਲ ਦੇ ਨਾਲ ਸਾਧਨ ਲੱਗੇ ਹੋਏ ਆ, ਬਾਈ ਬਣ ਕੇ ਪਿੱਛੇ ਪਿੱਛੇ ਹੋ ਜਾਓ।
ਨਾਲ ਹੀ ਸਾਡੇ ਗੁਰੂ ਮਾਸਟਰ ਜੀ ਤੇ ਸਤਨਾਮ ਸਿੱਧੂ ਜੀ, ਇਹਨਾਂ ਨੇ ਉਹ ਲੰਗਰ ਦੀ ਸੇਵਾ ਕੀਤੀ ਗਈ ਹੈ, ਬਹੁਤ ਧੰਨਵਾਦ ਕਰਦੇ ਆ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਜਿਨ੍ਹਾਂ ਨੇ ਲੰਗਰ ਦੀ ਸੇਵਾ ਕੀਤੀ ਹੈ, ਜਿਉਂਦੇ ਵਸਦੇ ਰਹਿਣ ਸਾਡੇ ਭਰਾ। ਤੇ ਨਾਲ ਬਾਈ ਤਾਰੀ ਸਿੱਧੂ ਦਾ ਵੀ ਧੰਨਵਾਦ ਆ।
ਤੇਰਾ ਵੀ ਨੈਟਵਰਕ ਉਹ ਆ, ਤੇਰਾ ਆਪਦਾ ਵੀ ਨੈਟ ਸਲੋ ਆ।
ਕੋਈ ਰਹਿ ਨਾ ਜਾਵੇ ਦੱਸ ਦਿਓ ਜੀ। ਹਾਂ ਬਾਈ, ਹਾਂ ਹੁਣ ਆਪਾਂ।
ਲੈ ਵੀ ਗੋਰਿਆ, ਆਪਾਂ ਸਾਰੇ ਬਾਈਆਂ ਦਾ ਧੰਨਵਾਦ ਕਰਦੇ ਰਵਾਂਗੇ ਸਮਾਂ ਮਿਲਣ ਤੇ। ਜਿਨ੍ਹਾਂ ਸੱਜਣਾ ਦੇ ਵੱਡੇ ਸਹਿਯੋਗ ਨੇ, ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਵਿੱਚ ਵਿੱਚ ਦੀ ਧੰਨਵਾਦ ਵੀ ਕਰਦੇ ਰਵਾਂਗੇ। ਸਾਡੇ ਪੂਰਵ ਜ਼ਿਲ੍ਹਾ ਅਧਿਅਕਸ਼ ਬਲਦੇਵ ਅਗਰੋਹਾ ਜੀ, ਮਨ ਕੀ ਬਾਤ ਕੇ ਸੰਯੋਜਕ ਵਿਧਾਨ ਸਭਾ ਸਰਸਾ, ਇਹ ਸਪੈਸ਼ਲ ਚੀਫ ਗੈਸਟ ਹੋਣਗੇ ਸਾਡੇ ਨਾਲ। ਐਕਸ ਸਰਪੰਚ ਲਖਵਿੰਦਰ ਸਿੰਘ ਜੀ, ਗ੍ਰਾਮ ਮੰਡਲ ਪ੍ਰਧਾਨ ਬੀਜੇਪੀ, ਬਹੁਤ ਵੱਡਾ ਧੰਨਵਾਦ। ਸਿਮਰ ਚਹਿਲ ਸਵਰਾਜ ਏਜੰਸੀ ਰਤੀਆ, ਬੰਟੀ ਚਹਿਲ ਸਵਰਾਜ ਏਜੰਸੀ ਰਤੀਆ, ਰਾਜੂ ਜਖੇਪਲ turbo specialist, Jaswinder Singh M S W Ratia, ਇਹ ਭਰਾਵਾਂ ਦਾ ਬਹੁਤ ਧੰਨਵਾਦ। ਨਾਲ ਦੀ ਨਾਲ ਗੋਰੇ ਬਾਈ, ਆਪਾਂ ਮੈਚ ਬੋਲਦਾ ਰਹੀ,
ਕੋਈ ਨਹੀਂ, ਬਸ ਹੁਣ ਆਪਾਂ ਟਾਈਆਂ ਪਾ ਕੇ ਕਾਪੀ ਫੜ ਲੈਣੀ ਆ।
ਲਖਪ੍ਰੀਤ ਸਿੱਧੂ ਕੈਨੇਡਾ, ਬਹੁਤ ਵੱਡੇ ਯੋਗਦਾਨ ਨੇ। ਗਗਨਪ੍ਰੀਤ ਢਿੱਲੋਂ ਕੈਨੇਡਾ, ਬਹੁਤ ਵੱਡੇ ਯੋਗਦਾਨ ਨੇ। Jaspreet Lamba Canada, Harman Walia Canada, Nirmal Sidhu Canada, Balwinder Mander Canada, Lachhman Dhillon U K, Harman Mander Australia, Joni Sharma, ਇਹ ਸਾਡੇ ਐਨ ਆਰ I ਵੀਰ ਨੇ ਜਿਨ੍ਹਾਂ ਵੱਲੋਂ ਬਹੁਤ ਵੱਡੇ ਸਹਿਯੋਗ ਅੱਜ ਦੇ ਇਸ ਖੇਡ ਮੇਲੇ ਦੇ ਲਈ ਆਏ ਨੇ। ਨਾਲ ਮੰਡੇਰ ਇੰਟਰਪ੍ਰਾਈਜ਼ਸ, ਇੱਥੇ ਇਲੈਕਟ੍ਰਿਕ ਬਾਈਕਾਂ ਦੀ ਜਿਹੜੀ ਰਿਪੇਅਰ ਕੀਤੀ ਜਾਂਦੀ ਆ, ਕੂਲਰੀਆ ਜੀ, ਬ੍ਰਦਰ ਸਪੋਰਟਸ ਟਰੋਫੀਆਂ, ਇਹਨਾਂ ਦੇ ਵੀ ਯੋਗਦਾਨ ਨੇ। ਸਾਡੇ ਗਗਨਪ੍ਰੀਤ ਢਿੱਲੋਂ, ਲਖਪ੍ਰੀਤ ਸਿੱਧੂ, ਸਵਰਨ ਸਰਵਣ ਜਟਾਣਾ, ਗੁਰਵਿੰਦਰ ਸਿੱਧੂ, ਜੀਤੀ ਪ੍ਰਧਾਨ, ਜਸਪ੍ਰੀਤ ਸਿੱਧੂ, ਹਰਵਿੰਦਰ ਸਿੱਧੂ, ਰਾਮ ਸਿੱਧੂ, ਜੱਗੂ ਸਿੱਧੂ, ਜਸਪਾਲ ਸਿੱਧੂ, ਚਮਕੌਰ ਸਿੱਧੂ, ਸੋਨੀ ਸਿੱਧੂ, ਬਾਈ ਗੁਰਦੀਪ ਸਿੱਧੂ, ਬਹੁਤ ਵੱਡੇ ਯੋਗਦਾਨ ਨੇ ਇਹਨਾਂ ਭਰਾਵਾਂ ਦੇ। ਸਵਰਗਵਾਸੀ ਖੁਸ਼ ਦਿਲ ਸਿੱਧੂ, ਸਵਰਗਵਾਸੀ ਗੁਰਜੀਵਨ ਸਿੱਧੂ, ਗੁਰਪ੍ਰੀਤ ਸਿੱਧੂ, ਕਰਮਜੀਤ ਸਿੱਧੂ, ਬਲਕਾਰ ਸਿੱਧੂ ਪੰਚ, ਹਰਪ੍ਰੀਤ ਸਿੱਧੂ, ਭੀਮ ਸਿੱਧੂ, ਗਗਨਦੀਪ ਸਰਪੰਚ, ਪਿੰਦਾ ਮਾਨ, ਗੁਰਮਨ ਸਿੱਧੂ, ਸੰਦੀਪ ਸਿੱਧੂ, ਰਾਮਸੂ ਸਿੱਧੂ, ਅੰਮ੍ਰਿਤ ਸਿੱਧੂ, ਰਵਿੰਦਰ ਸਿੱਧੂ, ਲక్ష్ਮਣ ਢਿੱਲੋਂ, ਸੁੱਖੀ ਬਾਵਾ, ਬਲਵਿੰਦਰ ਸਿੱਧੂ, ਬੂਟਾ ਢਿੱਲੋਂ, ਡਾਕਟਰ ਸੰਦੀਪ ਸਿੰਘ, ਦਾਰਾ ਸਿੱਧੂ, ਪਿੰਦਰ ਸਿੱਧੂ, ਲਵਲੀ ਸਿੰਘ, ਜਗਸੀਰ ਸਿੱਧੂ, ਡਾਕਟਰ ਬਲਰਾਜ ਸਿੰਘ, ਬੂਟਾ ਸਿੱਧੂ, ਨੈਬ ਸਿੱਧੂ, ਬਾਈ ਰੂਬਲ ਸਿੰਘ, ਮਨਜੀਤ ਬਾਵਾ, ਪ੍ਰਦੀਪ ਬਾਈ ਅਜੇਪਾਲ ਸਿੱਧੂ, ਵਿੱਕੀ ਮੰਡੇਰ, ਓਮੀ ਢਿੱਲੋਂ, ਇਕਬਾਲ ਸਿੱਧੂ, ਰਿੰਕੂ ਸ਼ਰਮਾ, ਦੀਪੂ ਬਾਵਾ, ਜਗਸੀਰ ਸਿੱਧੂ, ਪ੍ਰਭਜੋਤ ਮਾਨ, ਸਿਮਰ ਸਿੱਧੂ, ਕਮਲਜੀਤ ਸਿੱਧੂ।
ਵਿਆਹ ਚ ਕਹਿੰਦਾ ਬੜਾ ਬੜਾ ਪਛਤਾਇਆ, ਕਹਿੰਦਾ ਭੈਣ ਦੇ ਵਿੱਚ ਆ ਗਿਆ ਵਿਚੋਲੇ ਆ ਕਹਿੰਦਾ ਅਸੀਂ ਘਰੋਂ ਗਾਲਾਂ ਪੈਣੀਆਂ ਸੀ ਉਹਦੇ। ਹਾਂ, ਗੱਡੀ ਲੈ ਕੇ ਆਉਂਗਾ ਨਾ। ਕੁਆਲਿਟੀ ਆਊਗੀ ਬਾਈ, ਆਊਗੀ, ਕੋਈ ਚੱਕਰ ਨਹੀਂ, ਪਰਚੀਆਂ ਪੈ ਜਾਣ ਦੇ, ਕੁਆਲਿਟੀ ਕੁਆਲਿਟੀ ਆ। ਦੱਬ ਦਾਂਗੇ, ਦੂਜੇ ਲੋਟ ਕਰ ਦਾਂਗੇ, ਐਪ ਤੋਂ ਕਰ ਦਾਂਗੇ।
ਇਹ ਬਹੁਤ ਵੱਡਾ ਧੰਨਵਾਦ।
ਅੱਛਾ ਹੋਇਆ,
ਹਾਂਜੀ,
ਅੱਛਾ।
ਹੈਲੋ, ਸਾਡੇ ਅੰਕਲ ਜੀ ਭਜਨ,
ਨਾਮ ਵੀ ਪੁੱਜਿਆ ਹੋਇਆ ਤਰਨਾਟ ਵਾਲਾ।
ਸਾਰੇ ਗਰੁੱਪਾਂ ਵਾਲੇ ਪੁੱਜੇ। ਸਾਊਂਡ ਵਾਲੇ ਬਾਈ ਨੂੰ ਬੇਨਤੀ ਵੀ ਆਵਾਜ਼ ਖੋਲ ਦਈਏ ਆਪਾਂ, ਆਵਾਜ਼ ਖੋਲ ਦਈਏ।
ਦੋ ਮਿੰਟ ਬੰਦ ਕਰ ਲਾ ਸਾਊਂਡ ਬਈ।
ਓਏ ਯਾਰ, ਮੇਰੇ ਟਰੈਕਟਰ ਤੂੰ ਕੰਡੇ ਤੇ ਖੜਾ ਕੇ ਵਜਨ ਤੇ ਕਰੇਗਾ, ਤੈਨੂੰ ਹੋਰ ਲੈ ਹੁੰਦਾ।
ਤਾਂ ਲੱਗ ਰਹੇ ਨੇ ਯਾਰ।
ਕੌਣ ਉਹ ਕਹਿੰਦਾ ਹੁਣ ਨਹੀਂ ਕੰਡਾ ਕਰਦੇ ਯਾਰ। ਉਹ ਪਹਿਲਾਂ ਤਾਂ ਟਰੈਕਟਰ ਖੜਾ ਮੇਰਾ ਯਾਰ।
ਕਹਿੰਦੇ ਟਰੈਕਟਰ ਖੜੇ ਨੇ, ਕੌਣ ਤਾਂ ਲੱਗ ਰਿਹਾ ਉੱਥੇ ਤੇਰਾ
ਕੌਣ ਆ ਤੇ ਕੌਣ ਆਇਆ ਕੰਡੇ ਤੋਂ? ਰਾਤ ਦਾ ਟਰੈਕਟਰ ਖੜਾ ਯਾਰ ਮੇਰਾ।
ਉਹ ਜਾ ਰਹੇ ਨੇ, ਤਿੰਨ ਚਾਰ ਜਾਣੇ ਭੇਜੇ ਨੇ ਯਾਰ।
ਉਹ ਤੂੰ ਕਿਹੜਾ ਹੈਗਾ ਕੰਡੇ ਤੇ ਦੱਸ? ਲੈ, ਕੋਈ ਨਹੀਂ ਹੈਗਾ ਕੰਡੇ ਤੇ।
ਉਹ ਕਰਾ ਕੇ ਯਾਰ ਕੰਡਾ ਜਾਈ ਓਏ।
ਉਹ ਪਲੇਟ ਤਾਂ ਮੇਰੀ ਤੇਰੇ ਟਰੈਕਟਰ ਤੇ ਐ ਚਾਲੀ ਵਾਲੀ।
ਓਏ ਉਹ ਮੇਰੇ ਉਹ ਤੂੰ ਮੇਰੇ ਵਾਲੇ ਤੇ ਚਾਲੀ ਵਾਲੀ ਟੰਗ ਦੇ ਯਾਰ, ਹੋਰ ਟੰਗ ਦੇ ਚਾਲੀ ਵਾਲੀ ਮੇਰੇ ਤੋਂ ਲੈ ਜਾ।
ਬਿਜਲੀ ਤੋਂ ਲੈ ਲੈ ਪਲੇਟ ਮੈਨੂੰ। ਉਹ ਬਿਜਲੀ ਤੋਂ ਦਾ ਫਿਰ ਉਹੀ ਤਾਂ ਕਹੀ ਨਾ, ਇੱਧਰ ਲਾ ਲਿਆ ਕਰਾਂਗੇ, ਖੋਲ ਇੱਕ ਪਲੇਟ ਆ।
ਹੈਲੋ ਬਈ, ਅੱਗੇ ਨਾ ਗੱਡੀ ਲਾਈ ਚੰਗਾ, ਬਕਸੇ ਦੇ ਅੱਗੇ ਨਾ ਗੱਡੀ ਲਾਈ।
ਰੇਟ ਕਿਵੇਂ ਪੂਰਾ ਹੈਗਾ?
ਸਾਊਂਡ ਵਾਲਾ ਬਕਸ ਮੰਗਾ ਯਾਰ, ਵਧੀਆ ਹੀ ਮੰਗਾ ਤੂੰ ਫਿਰ। ਪਤਾ ਕਿਵੇਂ, ਜਦੋਂ ਤੂੰ ਟਰੈਕਟਰ ਚੱਲ ਪੈਣਾ ਖੜਕਾ ਬਹੁਤ ਹੋਊਗਾ, ਆਵਾਜ਼ ਤਾਂ ਥੋੜੀ ਆ ਜੀ।
ਕਿੱਥੇ ਖੜਾ
ਬੋਲੀ ਜਾਂਦੇ ਆ। ਹੋਰ ਜੀ, ਨੰਬਰਾਂ ਦੇ ਬਾਦਸ਼ਾਹ, ਐਮਪੀ ਲੁੱਟਣ ਵਾਲੇ ਪਤਾ ਨਹੀਂ।
ਚੋਟੀ ਵਾਲਾ ਨਹੀਂ ਆਇਆ?
लाइव क्यों बैठा फिर? लाइव देख नहीं
ਹੈ ਚੋਟੀ ਵਾਲਾ ਨਹੀਂ ਆਇਆ? ਚੋਟੀ ਵਾਲਾ
आया चोटी
ਸਾਰੇ ਆ, ਸਾਰੇ ਹੀ ਆਏ ਲਗਭਗ।
ਨਹੀਂ, ਉਧਰ ਚਾਂਦਪੁਰੇ ਤਾਂ ਹੈ ਨਹੀਂ।
ਹਾਂ, ਉਰੇ ਆਏ ਸੀ। ਤੁਸੀਂ ਵੀ ਨਹੀਂ ਆਏ ਜਾਨਵਰ?
ਠੀਕ ਹੈ।
हाँ आई
ਉਹ ਇੱਕ ਤਾਂ ਉਹਨਾਂ ਕੋਲ ਹੀ ਹੈ, ਗੋਬਿੰਦ ਕੋਲੇ ਹੈ।
है आर एक्स और पवन
ਨਵਾਂ ਤਾਂ ਚਲਾਇਆ।
ਅੱਛਾ, ਜਿਹਦੇ ਹਾਰ ਲੱਗਿਆ ਸੀ ਮੂਹਰੇ।
ਹੋਰ ਸੱਚ ਹਾਂ, ਪਹਿਲਾ ਦੂਜਾ ਮੈਚ ਹੀ ਹੋਇਆ।
चौथा।
ਚੌਥਾ। ਇਹ ਤੁਹਾਡੇ ਆ?
मैं तो आर एक्स चलाऊंगा।
ਅੱਛਾ, ਕਿਉਂ?
वो बड़े टायर पार के दूर ज्यादा है, मेरे तो आने का विचार नहीं।
ਚਲ।
ज्यादा दूर है ना, तीन सौ तीस किलोमीटर।
ਇੱਕ ਸੌ
तीन सौ तीस।
ਹਲੋ ਹਲੋ ਹਲੋ, ਹੁੱਕਾ ਵੀ ਬਣਾ ਲਓ ਬਾਈ ਯਾਰ। ਟਰੈਕਟਰ ਜਦੋਂ ਆ ਗਏ ਦੋਨੇ ਤਾਂ ਬਾਈ, ਇਹਦੀ ਹੁੱਕਾ ਦੇ ਡਿਊਟੀ ਹੈ ਬਾਈ।
ਜਾ ਵੜਾ ਫਿਰ ਉੱਥੇ ਮਾੜਾ ਜਿਹਾ। ਉਹ ਬੋਲੀ ਜਾਂਦਾ ਸੀ ਮਾਈਕ 'ਚ।
ਕੋਈ ਨਾ, ਲਿਸਟ 'ਚ ਦੇਖ ਲਿਓ। ਫਿਰ ਡੈਣੀ ਦਾ ਆ ਗਿਆ ਪਹਿਲਾ ਮੈਚ।
ਨਾਲੇ।
ਹਾਂ, ਨਾਲ ਦੀ ਨਾਲ ਪਾਉਂਗਾ।
ਦੋ ਮਿੰਟ ਰੁਕ ਜਾ ਕਰ, ਕਾਹਲੀ ਹੋ ਗਈ।
ਕੀ ਲਾ ਦੋ ਆਪਾਂ ਨੇ ਕੀ ਕਹੀਆ ਪਹਿਲਾਂ ਮੇਨ ਤਾਂ ਕੀ ਕਿਉਂ ਦੇਣੀ ਨੇ ਭਾਈ? ਤੁਸੀਂ ਇੱਧਰ ਹੋਈਆਂ, ਲਾਈਵ ਚੱਲ ਰਹੀਆਂ ਨੇ ਪਰਚੀਆਂ ਬਾਈ ਸਾਰੀਆਂ ਯਾਰ।
ਨਾਲ ਕਿਹੜਾ ਉੱਨੀ ਨੰਬਰ ਤੇ ਨਾਲ
ਨਾਲ ਹੀ ਟਰੈਕਟਰ ਵਾਲੇ ਧਿਆਨ ਨਾਲ ਸੁਣ ਲੈਣ ਬਈ, ਕਿਸੇ ਨੇ ਗੁੱਸਾ ਨਹੀਂ ਕਰਨਾ। ਪ੍ਰਬੰਧਕ ਕਮੇਟੀ ਨੂੰ ਬੇਨਤੀ ਆ, ਟਰੈਕਟਰ ਦੇ ਨਾਲ ਇੱਕ ਜਣਾ ਹੀ ਆਊਗਾ ਗਰਾਊਂਡ ਦੇ ਵਿੱਚ, ਇਹ ਧਿਆਨ ਰੱਖਣ ਬਈ।
ਬਣਾ ਲਓ ਸਿਸਟਮ, ਵਧੀਆ ਰਹੋਗੇ।
ਦੂਜੇ ਟਰੈਕਟਰ ਵਾਲੇ ਸਾਰੇ ਜਦੋਂ ਆਪਾਂ ਅਨਾਉਂਸਮੈਂਟ ਕਰਾਂਗੇ, ਇੱਕ ਟਰੈਕਟਰ ਦੇ ਨਾਲ ਇੱਕ ਜਣਾ ਹੀ ਆਊਗਾ, ਇਹ ਧਿਆਨ ਰੱਖਣੀ ਆ।
Jaggi randhawa ਬਾਈ YouTube ਤੇ ਮੈਂ ਗਰੁੱਪ 'ਚ ਪਾਇਆ ਲਿੰਕ।
ਟਰੈਕਟਰ ਵਾਲਾ ਨੰਬਰ ਬੋਲਿਆ ਕਰਾਂਗੇ, ਯਾਦ ਰੱਖਿਆ ਕਰੋ ਬਈ। ਲਿਆ ਬਈ ਕਾਪੀ। ਹੁੱਕਾਂ ਵਾਲਾ ਵੀ ਦੱਸਿਆ ਕਰੋ ਵੀ ਕਿੱਧਰ ਮੰਨਦੇ ਆ ਸਾਈਡ ਤੇ ਆਪਾਂ ਫਿਰ ਉਧਰ ਹੀ ਵਧੀਆ ਹੀ ਅੱਗੇ ਨੂੰ ਪਹਿਲਾਂ ਉਧਰ ਸਾਊਂਡ ਤੇ ਸਾਊਂਡ ਵਾਲੇ ਪਾਸੇ ਕਰਾ ਕੇ ਜੀ ਮੁਕਾਬਲੇ ਸ਼ੁਰੂ। ਟਰੈਕਟਰ ਬਹੁਤ ਆ ਬਈ।
ਹੈਲੋ, ਟਰੈਕਟਰ ਬਹੁਤ ਜ਼ਿਆਦਾ ਐਂਟਰ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਦਾਨੀ ਸੱਜਣਾਂ ਦੇ। ਪਹਿਲਾਂ ਆਪਾਂ ਕੁਝ ਕੁ ਨਾਂ ਬੋਲਤੇ ਸੀ, ਕੁਝ ਕੁ ਨਾਂ ਜਿਹੜੇ ਬਾਕੀ ਆ, ਕਿਉਂਕਿ ਇਕੱਲੇ ਇਕੱਲੇ ਭਰਾ ਦਾ ਧੰਨਵਾਦ ਜਿਹੜਾ ਉਹ ਕਰਨਾ ਬਣਦਾ।
ਚਾਂਦਪੁਰੇ ਦੇ ਲਾਗੇ ਆ ਬਾਈ, ਪੰਦਰਾਂ ਕਿਲੋਮੀਟਰ ਦਾ ਫਰਕ ਆ ਚਾਂਦਪੁਰੇ ਤੋਂ। ਚਾਂਦਪੁਰੇ ਤੋਂ ਅੱਗੇ ਆ ਰਤੀ ਵਾਲੀ ਸਾਈਡ।
ਸਾਡੇ ਗਗਨਪ੍ਰੀਤ ਢਿੱਲੋਂ ਕੈਨੇਡਾ, ਲਖਪ੍ਰੀਤ ਸਿੱਧੂ ਕੈਨੇਡਾ, ਬਲਕਾਰ ਸਿੱਧੂ ਰਮਨ ਵਾਲੀਆ, ਅਰਸ਼ ਚਹਿਲ ਸਵਰਗਵਾਸੀ, ਕਰਮਜੀਤ ਲਾਂਬਾ, ਪਰਮਜੀਤ ਸਿੱਧੂ, ਕਿਰਨਪਾਲ ਧਾਲੀਵਾਲ, ਜਗਤਾਰ ਸਿੱਧੂ, ਕੁਲਦੀਪ ਢਿੱਲੋਂ, ਗੁਰਪ੍ਰੀਤ ਸਿੱਧੂ, ਗੁਰੀ ਢਾਣੀ, ਸ਼ਿੰਦਾ ਸਿੱਧੂ, ਗੋਬਿੰਦ ਸਿੱਧੂ, ਦਲਜੀਤ ਸਿੱਧੂ, ਕੁਲਵਿੰਦਰ ਸਿੱਧੂ, ਗੁਰਦੀਪ ਮੰਡੇਰ, ਸਤਿਗੁਰ ਮੰਡੇਰ, ਗਗਨਦੀਪ ਸਰਪੰਚ।
ਟੋਚਨ ਕਿੰਗ ਛੇ ਨੰਬਰ।
ਡਾਕਟਰ ਗਗਨਦੀਪ ਸ਼ਰਮਾ, ਰੋਮੀ ਸ਼ਰਮਾ, ਰੋਹੀ ਸ਼ਰਮਾ ਇਲੈਕਟ੍ਰੋਨਿਕ, ਇਕਬਾਲ ਸਿੱਧੂ, ਗੁਰਦਾਸ ਸਿੱਧੂ, ਕਿਰਮਲ ਸਿੱਧੂ, ਜਸ ਵਾਲੀਆ, ਗੁਰਪ੍ਰੀਤ ਸਿੱਧੂ, ਗਗਨਪ੍ਰੀਤ ਸਿੱਧੂ, ਗੁਰਦੀਪ ਸਿੱਧੂ, ਵੈਦ ਅਰਸ਼ਦੀਪ ਮੰਡੇਰ, ਗੁਰਭੇਜ ਸਿੱਧੂ, ਗੁਰੀ ਮੰਡੇਰ, ਜਸਵਿੰਦਰ ਸਿੱਧੂ, ਇੰਦਰਜੀਤ ਸਿੱਧੂ, ਗਮਦੂਰ ਸਿੱਧੂ, ਅਮਨ ਮੰਡੇਰ, ਤਾਰੀ ਸਿੱਧੂ, ਅੰਮ੍ਰਿਤ ਮੰਡੇਰ, ਸ਼ੇਰਾ ਫੌਜੀ, ਕਾਕਾ ਚਹਿਲ, ਲਖਵਿੰਦਰ ਸਿੱਧੂ, ਗੁਰਪ੍ਰੀਤ ਸਿੱਧੂ, ਮਨਜੀਤ ਖੋਖਰ, ਹੈਪੀ ਸਿੰਘ, ਲਾਲੀ ਮੰਡੇਰ, ਸੁਖਜੀਤ ਚਹਿਲ, ਕੁਲਵੀਰ ਸਿੰਘ ਬਾਦਲ ਖੋਖਰ ਤੇ ਗੁਰਵਿੰਦਰ ਮਾਸਟਰ ਬੱਬੂ ਬਾਵਾ, ਕੁਲਵੀਰ ਸਿੰਘ।
ਬਲਾਡੇ ਤੋਂ ਕੂਲਰੀਆਂ ਆ ਜਾਓ ਬਾਈ, ਕੂਲਰੀਆਂ ਤੋਂ ਸਿੱਧਾ ਬੱਬਨਪੁਰ ਨੂੰ ਆਉਂਦਾ। ਬੱਬਨ ਢਾਣੀ ਬੱਬਨਪੁਰ ਪੁੱਛ ਲਿਓ, ਬਲਾਡੇ ਤੋਂ ਕੂਲਰੀਆਂ ਪਿੰਡ ਨੂੰ।
ਹਾਂਜੀ, ਲੈ ਵੀ ਟਾਈਆਂ ਸਾਡੇ ਕੋਲੇ ਪੈ ਗਈਆਂ ਤੇ ਹੁਣ
ਆ ਅਰਜਨ ਟਰੈਕਟਰ ਕਿਹਦਾ ਬਈ? ਆ ਨੜਿਨਵੇਂ ਨੰਬਰ ਕਿਹਦਾ ਅਰਜਨ ਟਰੈਕਟਰ ਆਉਂਦਾ ਬਈ? ਸਾਈਡ ਤੇ ਕਰੋ ਯਾਰ, ਉਧਰ ਜਾਓ ਭਾਈ, ਜਿਹਦੀ ਡਿਊਟੀ ਨਹੀਂ
ਜਿਹਦੀ ਡਿਊਟੀ ਨਹੀਂ ਬਾਈ ਜੀ, ਗਰਾਊਂਡ ਆਪੇ ਆਪਣੇ ਆਪ ਹੀ ਕਲੀਅਰ ਕਰ ਦਿਓ ਵੀਰ ਬਣ ਕੇ, ਕਿਉਂਕਿ ਮੇਲਾ ਆਪਾਂ ਬੜੇ ਡਿਸਪਲਨ ਦੇ ਨਾਲ ਕਰਾਉਣਾ। ਚੱਲਦਾ ਫਿਰਦਾ ਸਟੇਡੀਅਮ ਲੱਗਿਆ ਹੋਇਆ, ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬਹਿ ਜਾਓ ਵੀਰ ਬਣ ਕੇ।
ਆਏ ਆਉਂਦਾ ਹੀ ਐ ਕਰੇ।
ਭਾਈ ਗਰਾਊਂਡ।